ਜੀ ਬਈ, ਕੀ ਨਾਮ ਆ, ਕਿੱਥੋਂ ਤੁਹਾਡੀ ਵਾਪਸੀ ਹੋਈ ਹੈ, ਬਾਬਾ ਜੀ ਨੇ ਕਰਵਾਈ ਹੈ?
ਸਾਡੀ ਬਾਬਾ ਜੀ ਨੇ ਉੱਥੋਂ ਦੁਬਈ ਤੋਂ ਸੀ, ਉੱਥੋਂ ਉਹਨਾਂ ਨੇ ਇੰਟਰਨੈਸ਼ਨਲ ਸਿਟੀ ਸੀ, ਇੰਟਰਨੈਸ਼ਨਲ ਸਿਟੀ ਤੋਂ ਵਾਪਸੀ ਕਰਾਈ।
ਕਿਸ ਬੇਸ ਤੇ ਉੱਥੇ ਗਏ ਸੀ ਤੁਸੀਂ?
ਹਾਂਜੀ।
ਕਿਸ ਬੇਸ ਤੇ ਗਏ ਸੀ ਉੱਥੇ?
ਉੱਥੇ ਗਿਆ ਸੀ ਉੱਥੇ ਵੀ ਕੰਮ ਕਰਨ ਵਾਸਤੇ।
ਟੂਰਿਸਟ ਵੀਜ਼ੇ ਤੇ ਗਏ ਸੀ ਜਾਂ ਦੂਜੇ?
ਦੂਜਾ ਹੀ ਵੀਜ਼ਾ ਤਾਂ।
ਵਰਕ ਤੇ ਗਏ ਸੀ?
ਹਾਂਜੀ ਹਾਂਜੀ।
ਕੰਪਨੀ ਨੇ ਕਿਸੇ ਨੇ ਬੁਲਾਇਆ?
ਕੰਪਨੀ ਨੇ ਸੀ, ਟਰਾਂਸਗਾਰਡ ਕੰਪਨੀ ਨੇ।
ਉੱਥੇ ਕੀ ਹਾਲਾਤ ਸੀ ਜਦੋਂ ਤੁਹਾਨੂੰ ਰੱਖਿਆ ਗਿਆ? ਕਿੰਨੇ ਚਿਰ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਹੈ?
ਹੁਣ ਆਈ ਇਹ 6 ਤੋਂ 2 ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪੈ ਗਿਆ ਸੀ 2 ਸਾਲ ਤੱਕ।
ਕੀ ਹਾਲਾਤ ਸੀ ਉੱਥੇ ਦੇ ਮੌਕੇ ਤੇ?
ਉੱਥੇ ਬਹੁਤ ਗੰਦੇ ਹਾਲਾਤ ਸੀ ਯਾਰ।
ਕੋਈ ਤੁਹਾਡੇ ਤੇ ਉੱਥੇ ਪਰਚਾ ਵੀ ਹੋ ਗਿਆ ਸੀ ਜਾਂ?
ਪਰਚਾ ਇਹੀ ਹੋਇਆ ਵੀ ਮੇਰਾ ਕੇਸ ਚੱਲ ਪਿਆ।
ਅੱਛਾ, ਕਾਹਦਾ ਪਰਚਾ ਹੋਇਆ ਸੀ? ਕਿੰਨੇ ਜੇ ਤੁਹਾਨੂੰ ਉੱਥੇ ਹਿਰਾਸਤ ਰੱਖਿਆ ਗਿਆ ਜੇਲ੍ਹ 'ਚ?
ਉਹਨਾਂ ਨੇ ਐਮੀਗ੍ਰੇਸ਼ਨ ਦੇ ਵਿੱਚੋਂ ਉਹਨਾਂ ਨੇ ਮੈਨੂੰ ਕੇਸ ਦੇ ਵਿੱਚ ਪਾਤਾ ਸੀ। ਉਹ ਤੋਂ ਬਾਅਦ ਉਹਨਾਂ ਨੇ ਜਦੋਂ ਹੁਣ ਮੈਂ ਟਰਾਂਸਗਾਰਡ 'ਚ ਗਿਆ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਕੇਸ ਅਸੀਂ ਹੱਲ ਕਰਾਂਗੇ, ਵੀ ਤੁਸੀਂ ਕੁਛ ਨਹੀਂ ਕਰਨਾ। ਪਰ ਉਹ ਬਾਅਦ 'ਚ ਉਹਨਾਂ ਨੇ ਕੋਈ ਹੱਲ ਹੁੱਲ ਨਹੀਂ ਕੀਤਾ। ਬਾਅਦ 'ਚ ਮੈਨੂੰ ਕਹਿੰਦੇ ਵੀ ਤੁਹਾਡਾ ਇੱਦਾਂ ਇੱਦਾਂ ਪ੍ਰੋਬਲਮ ਹੈ, ਤੁਸੀਂ ਆਪ ਹੀ ਗੱਲ ਹੱਲ ਕਰੋ।
ਕੰਪਨੀ 'ਚ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਸੀ?
ਕੰਪਨੀ ਨੇ ਨਹੀਂ ਦਿੱਤਾ ਕੁਛ, ਆਪ ਦਾ ਹੀ ਸੀ।
ਹਾਲਾਤ ਕੀ ਸੀ ਉੱਥੋਂ ਦੇ?
ਹਾਲਾਤ ਤਾਂ ਬਹੁਤ ਮਾੜੇ ਸੀ ਤਾਂ।
ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੁੱਖ ਕਰ ਰਹੇ ਆ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇਹੀ ਕਹਾਂਗੇ ਵੀ ਜਾਣ ਦੀ ਲੋੜ ਹੀ ਨਹੀਂ ਯਾਰ ਉੱਧਰ। ਉੱਧਰ ਤਾਂ ਬਸ ਖੱਜਲ ਖੁਆਰੀ ਹੈ।
ਬਾਬਾ ਜੀ ਨਾਲ ਕਿਵੇਂ ਤੁਹਾਡਾ ਰਾਬਤਾ ਹੋਇਆ, ਤੁਹਾਡੇ ਪਰਿਵਾਰ ਦਾ ਤੁਹਾਡਾ?
ਬਾਬਾ ਜੀ ਨੇ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਬਾਬਾ ਜੀ ਤੋਂ ਜਾਓ, ਵੀ ਇੱਦਾਂ ਇੱਦਾਂ ਕਰਦੇ ਰਹਿੰਦੇ, ਪਰ ਉਹਨਾਂ ਨੇ ਕੀ ਇਹਨਾਂ ਨੇ ਸੰਪਰਕ ਹੀ ਨਹੀਂ ਕੀਤਾ। ਇਹਨਾਂ ਦੋ ਤਿੰਨ ਵਾਰੀ ਕਿਹਾ ਸੀ ਮੈਂ।
ਹੁਣ ਭਾਰਤ ਵਾਪਸ ਪਰਤੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹੁਣ ਠੀਕ ਸਹੀ ਮਹਿਸੂਸ ਕਰ ਰਹੇ ਹਾਂ, ਪਰ ਉੱਥੇ ਤਾਂ ਬਹੁਤ ਮੰਦਾ ਹਾਲ ਹੈ।
ਤੁਹਾਡੇ ਪੁੱਤਰ ਦੀ ਘਰ ਵਾਪਸੀ ਹੋਈ ਹੈ ਦੁਬਈ ਤੋਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਵਾਂਗੇ ਜੀ, ਜਿਹੜੇ ਬੰਦੇ ਉੱਥੇ ਜਾਂਦੇ ਕੰਮ ਕਰਨ ਜਾਂਦੇ ਆ, ਇੱਦਾਂ ਫਸ ਜਾਂਦੇ, ਉਹਨਾਂ ਦਾ ਬਹੁਤ ਮੰਦਾ ਹਾਲ ਆ। ਘਰ ਦੀ ਬਰਬਾਦੀ ਆ, ਬੰਦੇ ਦੀ ਬਰਬਾਦੀ ਆ। ਹੁਣ ਉਹਦੀਆਂ ਦੋ ਧੀਆਂ, ਇੱਕ ਮੁੰਡਾ।
ਕੀ ਹਾਲਾਤ ਸੀ ਜਦੋਂ ਮੰਨ ਲਓ ਕਿ ਇਹ ਦੁਬਈ 'ਚ ਫਸੇ ਹੋਏ ਸੀ?
ਹੁਣ ਉਹ ਜਦੋਂ ਫਸੇ ਸੀ ਉਦੋਂ ਅਸੀਂ ਇਹਨੇ ਕਰਜ਼ਾ ਲੈ ਕੇ ਮੁੰਡੇ ਕੋਲ ਬੈਂਕ 'ਚੋਂ ਕਰਜ਼ਾ ਲੈ ਕੇ ਭੇਜਿਆ।
ਇਹਨੂੰ ਵਾਪਸੀ ਕਰਾਉਣ ਲਈ ਵੀ ਪੈਸੇ ਭੇਜੇ?
ਵਾਪਸੀ ਕਰਾਉਣ ਲਈ ਤੋਂ ਪੈਸੇ ਖਾ ਗਏ।
ਕਿੰਨੇ ਪੈਸੇ ਭੇਜੇ, ਕਿੰਨੀ ਵਾਰੀ ਭੇਜੇ ਆ?
ਫਿਰ ਦੋ ਵਾਰੀ ਅਸੀਂ ਟਿਕਟ ਕਰਾ ਕੇ ਭੇਜੀ, ਆਊਟ ਪਾਸ ਕਰਦੇ ਪੈਸੇ ਉਹ ਅੱਡ 15,000 ਰੁਪਈਆ ਪੈ ਜਾਣਾ।
ਜਿਹੜੀ ਪੇਮੈਂਟ ਲਈ ਆ, ਉਹ ਕਿੰਨੇ ਲਈ ਹੈ ਤੁਹਾਡੇ ਕੋਲ?
ਸਾਡੇ ਕੋਲੋਂ ਕੋਈ ਕਪੂਰਥਲੇ ਦਾ ਬੰਦਾ ਸੀਗਾ ਜੀ।
ਅੱਛਾ, ਉਹਨੇ ਕਿਹਾ ਸੀ ਕਿ ਮੈਂ ਵਾਪਸੀ ਕਰਵਾ ਦੂੰਗਾ।
ਮੈਂ ਵਾਪਸੀ ਕਰਾਊਂਗਾ, ਕਹਿੰਦਾ ਜੀ ਮੈਂ ਕੇਸ ਕੀਤਾ, ਆਪ ਇੰਡੀਆ ਆ ਗਿਆ। ਕਹਿੰਦਾ ਜੀ ਮੇਰੇ ਆਪਣਾ ਮੈਂ ਜਾ ਇੱਥੋਂ, ਕਹਿੰਦਾ ਜਾ ਕੇ ਉੱਥੇ ਕਰਾਊਂਗਾ।
ਫਿਰ ਕਹਿੰਦਾ ਜੀ ਜਿਹੜਾ ਵਕੀਲ ਆ, ਵਕੀਲ ਦੇ ਸੱਟਾਂ ਸੁੱਟਾਂ ਲੱਗ ਗਈਆਂ, ਉਹ ਹੁਣ ਕੰਮ ਨਹੀਂ ਕਰ ਸਕਦਾ, ਉਹ ਜੋ ਐਵੇਂ ਆਲਾ ਟਾਲਾ ਕਰਦਾ ਰਿਹਾ।
5-6 ਮਹੀਨੇ ਲੰਘਾ।
ਫਿਰ ਇਹਨੂੰ ਕੋਲ ਸੱਦ ਲਿਆ ਉਹਨੇ, ਕੋਲ ਸੱਦ ਕੇ 2 ਮਹੀਨੇ ਰੱਖ ਕੇ ਕਿਰਾਇਆ ਪੂਰਾ ਪੂਰਾ, ਤੇਰੇ ਪੈਸੇ ਪੂਰੇ ਹੋ ਗਏ।
ਨਹੀਂ, ਜਦੋਂ ਤੁਸੀਂ ਕੰਪਨੀ 'ਚ ਭੇਜਿਆ ਇਹਨੂੰ, ਕੰਮ ਬੇਸ ਭੇਜਿਆ ਸੀ ਜਾਂ ਇਹਨੂੰ
ਨਹੀਂ, ਕੰਮ ਉਹਨੇ ਕੰਮ ਵਾਸਤੇ ਭੇਜਿਆ ਸੀ।
ਕੰਮ ਵਾ
ਅੱਛਾ, ਕਿੱਥੋਂ ਏਜੰਟ ਹੈ?
ਫਿਰ ਇੱਕ ਵਾਰੀ ਆਇਆ ਵੀ ਸੀ, ਫਿਰ ਦੁਬਾਰਾ ਗਿਆ ਮੁੜ ਕੇ।
ਅੱਛਾ,
ਉਦੋਂ ਬਾਅਦ ਫਿਰ ਇਹ ਹਾਲਾਤ ਬਣੇ।
ਕਿੰਨੇ ਚਿਰ ਖਰਾਬ ਹੋਇਆ ਉੱਥੇ ਤੁਹਾਡਾ ਲੜਕਾ ਦੁਬਈ?
ਉਦੋਂ ਸਮਝ ਲਓ ਵੀ 2-2.5 ਸਾਲ ਹੀ ਇਹ ਇੱਦਾਂ ਹੀ ਤੁਰਿਆ ਫਿਰਦਾ ਰਿਹਾ, ਜੇ ਕੰਮ ਕਿਤੇ ਕਰੇ ਉਹ ਵੀ ਪੈਸੇ ਦਿੰਦੇ।
ਉੱਥੇ ਕਾਹਦਾ ਕੰਮ ਕਰਦੇ ਸੀ ਇਹ?
ਉੱਥੇ ਕੰਪਨੀ 'ਚ ਹੀ ਸੀ
ਕਾਰਖਾਨਾ ਉਹ ਦੂਜਾ ਸੀ ਉੱਥੇ, ਗੇਟ ਪਾਲ ਜਿਹੜੇ ਬਣਾਉਂਦੇ ਆ, ਕੰਧਾਂ ਖੜੀਆਂ ਕਰਦੇ।
ਹਾਂ।
ਤੇ ਹੁਣ ਅੱਜ ਘਰ ਵਾਪਸੀ ਹੋਏ ਸੰਤ ਸੀਚੇਵਾਲ ਜਿਤਨਾ ਸਰਕਾਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਮਹਾਰਾਜ ਜੀ ਸ਼ੁਕਰ ਕੀਤਾ ਸਾਡਾ ਬੰਦਾ ਆ ਗਿਆ। ਹੁਣ ਚੱਲ ਅਸੀਂ ਹੌਲੀ ਹੌਲੀ ਕਰ ਕਰਾ ਕੇ ਕਰਜ਼ਾ ਲਾਵਾਂਗੇ ਜਿੱਦਾਂ ਵੀ ਹੈਗਾ, ਪਰ ਅਸੀਂ ਗਾਂਹ ਕਹਿੰਦੇ ਵੀ ਗਾਂਹ ਨਾ ਹੀ ਜਾਣ ਤਾਂ ਖਰਾ, ਇੱਥੇ ਹੀ ਥੋੜ੍ਹਾ ਕਰ ਲੈਣ, ਉਹੀ ਘਰ ਖਰਾ, ਬਾਹਰ ਜਾ ਕੇ ਬੜਾ ਔਖਾ।
ਬਾਬੇ, ਅੱਜ ਇੱਕ ਨੌਜਵਾਨ ਦੁਬਈ ਤੋਂ ਵਾਪਸੀ ਹੋਈ ਆ, ਕਿੰਨੇ ਚਿਰ ਬਾਅਦ ਵਾਪਸ ਆਇਆ ਵਾ?
ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ। ਤਕਰੀਬਨ ਇਹ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ, ਕਿਉਂਕਿ ਇਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਾਓ।
2 ਸਾਲ ਤੱਕ
ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ, ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ, ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਫੜ ਲਿਆ, ਇਹਨੂੰ ਫੜ ਲਿਆ। ਇਹਨੂੰ 15 ਦਿਨ ਦੀ ਉੱਥੇ ਕੈਦ ਹੋਈ ਤੇ ਉਹ ਕੈਦ ਚੋਂ ਛੁੱਟ ਗਿਆ। ਤੇ ਫਿਰ ਇਹਨੇ ਆਉਣਾ ਸੀਗਾ ਵਾਪਸ, ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ। ਇਹ 90,000 ਰੁਪਈਆ ਇਹਦੇ ਕੋਲੋਂ ਕਪੂਰਥਲੇ ਦਾ ਕੋਈ ਬੰਦਾ ਸੀਗਾ, ਉਹਨੇ ਲੈ ਲਿਆ ਵੀ ਮੈਂ ਤੈਨੂੰ ਵਾਈਟ ਪਾਸਪੋਰਟ ਬਣਾ ਕੇ ਤੇ ਉਹਨੂੰ ਭੇਜ ਦੇਣਾ। ਫਿਰ ਹੋਰ ਵੀ ਕਈਆਂ ਦੇ ਨੇ ਇਹਦੇ ਨਾਲ ਠੱਗੀਆਂ ਮਾਰੀਆਂ, ਵਿਚਾਰਾ ਗਰੀਬ ਉੱਥੇ ਫਸਿਆ ਹੋਇਆ ਸੀ। ਤੇ ਤਕਰੀਬਨ ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉੱਧਰਲੀ ਜਦੋਂ ਆਉਣ ਲੱਗਾ ਤੇ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ। ਉਹ ਕਹਿੰਦੇ ਤੇ ਤੇਰੇ ਤੇ ਹਜੇ ਕੇਸ ਚੱਲਦਾ। ਉਹ ਜਿਹੜਾ ਇੱਥੋਂ ਘਰਦਿਆਂ ਨੇ ਉਹ ਪੈਸੇ ਤੇ ਜਿਹੜਾ ਉਹ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ, ਜਿਹੜਾ ਸਲਿੱਪ ਉਹਦੀ ਡੇਟ ਲੰਘ ਗਈ। ਜਿਹੜੀ ਟਿਕਟ ਭੇਜੀ ਸੀ, ਟਿਕਟ ਦੀ ਵੀ ਡੇਟ ਲੰਘ ਗਈ। ਫਿਰ ਉੱਥੇ ਵਿਚਾਰਾ ਰੁਲਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਉੱਥੇ ਜਾਂਦਾ ਸੀਗਾ ਤਾਂ ਐਮਬੈਸੀ ਵਾਲੇ ਵੀ ਨੇ ਵੀ ਇਹਨਾਂ ਦੀ ਗੱਲ ਨਾ ਸੁਣੀ। ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਏ ਸੀ ਸਾਡੇ ਕੋਲ, ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ। ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ, ਇਹਨਾਂ ਦੀ ਗੱਲ ਸੁਣ ਕੇ ਉੱਥੇ ਐਮਬੈਸੀ ਨੂੰ ਭੇਜਿਆ ਤੇ ਐਮਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉੱਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਆ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ। ਸੋ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉੱਥੇ ਸ਼ੋਸ਼ਣ ਹੋਇਆ, ਕਿਉਂਕਿ ਕੰਮ ਉੱਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ, ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ। ਸੋ ਇਹਨੇ ਤਕਰੀਬਨ ਜਿਹਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮੰਗਾ ਦਿੰਦੇ ਹਾਂ, ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ। ਪਰ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਨ੍ਹਾਂ ਨੇ ਇਹਦੀ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ। ਹੁਣ ਵੀ ਜਿਹੜਾ ਹੈਗਾ ਦੱਸਦੇ ਇਹਨਾਂ ਦਾ ਪਰਿਵਾਰਕ ਐਮਬੈਸੀ ਦਾ ਫੋਨ ਸਾਨੂੰ ਆਇਆ ਕਿ ਤੁਹਾਡਾ ਬੰਦਾ ਪਹੁੰਚ ਗਿਆ ਕਿ ਨਹੀਂ।
ਬਾਬੇ, ਉੱਥੇ ਕਿਹੜੇ ਕੇਸ ਦੇ ਅੰਦਰ ਰਹੇ ਆ?
ਸੋ ਕੇਸ ਇਹਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਇਹਦੇ ਦੋਸਤ ਮਿੱਤਰ ਨੇ, ਤੇ ਉਹਦੇ ਉੱਤੇ ਪੁਲਿਸ ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ। ਫੋਨ ਇਹਦਾ ਸੀਗਾ, ਫੋਨ ਇਹਦਾ ਸੀਗਾ, ਇਸ ਕਰਕੇ ਉਹਨਾਂ ਨੂੰ 15 ਦਿਨ ਦੀ ਜੇਲ੍ਹ ਹੋਈ ਇਹਨੂੰ। ਤੇ ਜੇਲ੍ਹ ਤੋਂ 15 ਦਿਨਾਂ ਮਗਰੋਂ ਛੁੱਟ ਗਿਆ। ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉੱਥੇ ਦੀ ਇਮੀਗ੍ਰੇਸ਼ਨ ਸੀ ਉਹ ਕਹਿੰਦੀ ਵੀ ਤੇਰੇ ਤੇ ਹਜੇ ਕੇਸ ਚੱਲਦਾ। ਫਿਰ ਇਹ ਉੱਥੇ ਫਸਿਆ ਰਿਹਾ ਤੇ ਦੁਬਾਰਾ ਜਿਹੜਾ ਹੈਗਾ ਹੁਣ 31 ਅਗਸਤ ਨੂੰ ਜਿਹੜਾ ਸੀ ਇਹਦੇ ਨਾਲ ਇਹਨਾਂ ਨੇ ਸਾਡੇ ਨਾਲ ਇੱਥੇ ਆਣ ਕੇ ਸੰਪਰਕ ਕੀਤਾ ਤੇ 3 ਸਤੰਬਰ ਨੂੰ ਇਹ ਜਿਹੜਾ ਵਾਪਸ ਆਪਣੇ ਪਰਿਵਾਰ ਦੇ ਵਿੱਚ ਆ ਗਿਆ।
ਨਾ ਪਤਾ ਕੀ ਇਹਦਾ ਬਾਬਾ, ਕਿੱਥੋਂ ਨਿਵਾਸੀ ਹੋਏ ਪੰਜਾਬ 'ਚ?
ਇਹਦਾ ਨਾਂ ਹੈ ਅਮਰਜੀਤ ਸਿੰਘ ਤੇ ਖੀਵਾ ਪਿੰਡ ਹੈ ਜਲੰਧਰ ਦੇ ਵਿੱਚ, ਨਕੋਦਰ ਦੇ ਵਿੱਚ ਇਹ ਪੈਂਦਾ। ਅਮਰਜੀਤ ਇਹਦਾ ਨਾਮ ਆ।